ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਬਾਰੇ ਅਠਾਰ੍ਹਵਾਂ ਭਾਗ ਪੜ੍ਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਤਰਦਾਸ ਨੂੰ ਸਿੱਖਿਆ ਦਿੰਦਿਆਂ ਹੋਇਆਂ ਗੁਰੂ ਜੀ ਨੇ ਰਾਗ ਰਾਮਕਲੀ ਵਿੱਚ ਦੱਖਣੀ ਓੰਕਾਰ ਨਾਮ ਦੀ ਸਾਰੀ ਬਾਣੀ ਉਚਾਰੀ। ਜਿਸ ਬਾਣੀ ਨੂੰ ਸੁਣ ਕੇ ਚਤਰਦਾਸ ਦੇ ਕਪਾਟ ਖੁੱਲ੍ਹ ਗਏ। ਉਹ ਆਨੰਦ ਚਿੱਤ ਹੋ ਕੇ ਗੁਰੂ ਜੀ ਦੇ ਚਰਨੀਂ ਲੱਗ ਗਿਆ। ਉਸ ਨੇ ਕਈ ਦਿਹਾੜੇ ਗੁਰੂ ਜੀ ਕੋਲ ਕਈ ਦਿਹਾੜੇ ਗੁਰੂ ਜੀ ਕੋਲ ਰਿਹਾ, ਸੇਵਾ ਕੀਤੀ। ਗੁਰੂ ਜੀ ਨੇ ਉਸ ਨੂੰ ਨਿਰੰਕਾਰੀ ਮਿਸ਼ਨ ਦਾ ਪ੍ਰਚਾਰ ਕਰਨ ਵਾਸਤੇ ਆਖਿਆ। ਚਤਰਦਾਸ ਤੋਂ ਬਿਨਾਂ ਹੋਰ ਵੀ ਕਈਆਂ ਪੰਡਤਾਂ ਨੂੰ ਆਪਣੇ ਸਾਰੇ ਧਰਮ ਦੇ ਮੁੱਢਲੇ ਅਸੂਲ ਸੁਣਾਏ, ਨਾਲ ਹੀ ਮਨੁੱਖਾਂ ਦੀ ਸੇਵਾ ਤੇ ਅਕਾਲ ਪੁਰਖ ਦਾ ਸਿਮਰਨ ਕਰਨ ਦੀ ਜਾਚ ਦੱਸੀ। ਸਾਲਸ ਰਾਏ ਦੀ ਸਾਖੀ। ਗੁਣ ਕਾ ਗਾਹਕ ਜੇ ਮਿਲੇ ਤਿਉ ਗੁਣ ਲਾਖ ਵਿਕਾਏ। ਪਟਨੇ ਸ਼ਹਿਰ ਨੇੜੇ ਗੰਗਾ ਗੰਗਾ ਨਦੀ ਦੇ ਕਿਨਾਰੇ ਹਰੇ ਭਰੇ ਜੰਗਲ ਵਿੱਚ ਗੁਰੂ ਜੀ ਤੇ ਮਰਦਾਨਾ ਰੱਬ ਰੰਗ ਰਤੇ ਬੈਠੇ ਸਨ। ਮਰਦਾਨੇ ਨੇ ਰਬਾਬ ਵਜਾਇਆ। ਗੁਰੂ ਜੀ ਨੇ ਅਕਾਲ ਪੁਰਖ ਦੇ ਹੁਕਮ ਨੂੰ ਸ਼ਬਦ ਰੂਪ ਵਿੱਚ ਗਾਇਆ। ਸ਼ਬਦ ਦੀ ਸਮਾਪਤੀ ਦੇ ਅੰਤ ਉੱਤੇ ਮਰਦਾਨੇ ਨੇ ਪੁੱਛਿਆ, ਹੇ ਦਾਤਾ, ਮੈਨੂੰ ਇਹ ਸਮਝ ਨਹੀਂ ਪਈ ਕਿ ਮਨੁੱਖ ਕਿਉਂ ਨਹੀਂ ਸਮਝਦਾ? ਕੀ ਨਹੀਂ ਸਮਝਦਾ ਮਰਦਾਨਿਆ? ਗੁਰੂ ਜੀ ਨੇ ਪੁੱਛਿਆ। ਇਹੋ ਕਿ ਮਨੁੱਖ ਜਨਮ ਚੰਗਾ ਮਨੁੱਖ ਜਨਮ ਚੰਗਾ ਹੈ। ਜੀਵ ਆਇਆ ਪ੍ਰਭੂ ਸਿਮਰਨ ਵਾਸਤੇ, ਪਰ ਨਿਰੰਕਾਰ ਨੂੰ ਯਾਦ ਕਰਨ ਦੀ ਥਾਂ ਦੁਨਿਆਵੀ ਧੰਦਿਆਂ ਵਿੱਚ ਮਸਤ ਹੋ ਗਿਆ ਹੈ। ਲੋਕ ਸਮਝਦੇ ਨਹੀਂ, ਨਾ ਨੇਕ ਆਦਮੀ ਦੀ ਕਦਰ ਕਰਦੇ ਹਨ। ਪਿਛਲੇ ਪੜਾਅ ਵਾਲੇ ਲੋਕ ਕਿੰਨੇ ਭੈੜੇ ਸਨ।
ਉਹਨਾਂ ਨਾ ਆਪ ਦੇ ਬਚਨ ਸੁਣੇ ਤੇ ਨਾ ਅਸਾਂ ਨੂੰ ਕੁਝ ਖਾਣ ਵਾਸਤੇ ਦਿੱਤਾ। ਉਹ ਲੋਕ ਪਸ਼ੂ ਦੀ ਨਿਆਈਂ ਸਨ। ਆਪ ਨੇ ਵੀ ਉਹਨਾਂ ਨੂੰ ਬਹੁਤਾ ਉਪਦੇਸ਼ ਨਹੀਂ ਕੀਤਾ। ਮਰਦਾਨਿਆ, ਲਾਲ ਦੀ ਕੀਮਤ ਕੋਈ ਜਵਾਹਰੀ ਬੱਚਾ ਹੀ ਜਾਣਦਾ ਹੈ। ਆਮ ਪੁਰਸ਼ ਉਸ ਨੂੰ ਲਾਲ ਪੱਥਰ ਹੀ ਸਮਝੇਗਾ। ਗੁਣ ਦੀ ਕਦਰ ਉੱਥੇ ਪੈਂਦੀ ਹੈ ਜਿੱਥੇ ਗੁਣ ਦਾ ਗਾਹਕ ਹੋਵੇ ਅਤੇ ਜਨਮ ਨੂੰ ਕੋਈ ਕੋਈ ਸਮਝਦਾ ਹੈ। ਜੋ ਸਮਝਦਾ ਹੈ, ਉਹ ਬ੍ਰਹਮ ਗਿਆਨੀ ਹੋ ਜਾਂਦਾ ਹੈ। ਸਮਝ ਵਾਲੇ ਸਮਝਣ ਵਾਲੇ ਪੁਰਸ਼ ਦੀ ਜਗਤ ਉੱਤੇ ਬੇਅੰਤ ਜਗਤ ਪੁਰਸ਼ ਜਗਤ ਉੱਤੇ ਬੇਅੰਤ ਹਨ। ਗੁਰੂ ਜੀ ਨੇ ਫਰਮਾਇਆ, ਮਿਹਰਾਂ ਦੇ ਮਾਲਕ, ਭੁੱਖ ਬਹੁਤ ਲੱਗੀ ਹੈ। ਫਲ ਮੂੰਗ ਨੂੰ ਚਿੱਤ ਨਹੀਂ ਕਰਦਾ, ਅੰਨ ਖਾਣੇ ਦੀ ਇੱਛਾ ਹੈ। ਮਰਦਾਨੇ ਦਾ ਦੂਸਰਾ ਸਵਾਲ ਸੀ। ਗੁਰੂ ਜੀ ਨੇ ਉੱਤਰ ਨਹੀਂ ਦਿੱਤਾ, ਸਗੋਂ ਅੰਤਰ ਧਿਆਨ ਹੋ ਗਏ। ਨੈਣ ਮੁੰਦੇ ਗਏ, ਫੁੱਲ ਬੁੱਲ੍ਹ ਫਰਕਦੇ ਰਹੇ, ਪਰ ਉੱਚੀ ਸ਼ਬਦ ਕੋਈ ਪ੍ਰਗਟ ਨਹੀਂ ਹੋਇਆ। ਕੋਈ ਵੀਹ ਪੰਜੀ ਮਿੰਟ ਪਿੱਛੋਂ ਗੁਰੂ ਜੀ ਨੇ ਸਮਾਧੀ ਖੋਲ੍ਹ ਕੇ ਲਾਗੇ ਖਲੋਤੇ ਦਰਖਤ ਦੀ ਟਾਹਣੀ ਤੋੜ ਕੇ ਧਰਤੀ ਨੂੰ ਫਰੋਲਿਆ। ਥੋੜ੍ਹੀ ਜਿਹੀ ਮਿੱਟੀ ਦੇ ਉੱਪਰ ਉਛਾਲਣ ਪਿੱਛੋਂ ਇੱਕ ਲਾਲ ਰੰਗ ਦਾ ਗੋਲ ਧੇਲਾ ਨਿਕਲਿਆ। ਉਸ ਵੇਲੇ ਧੇਲੇ ਨੂੰ ਫੜ ਕੇ ਗੁਰੂ ਜੀ ਨੇ ਦੇਖਿਆ, ਹੱਥ ਦੀ ਤਲੀ ਉੱਤੇ ਜਾਂਚਿਆ, ਮਿਹਰ ਦੀ ਨਿਗਾਹ ਸੁੱਟੀ। ਮੁੜ ਮਰਦਾਨੇ ਨੂੰ ਆਖਣ ਲੱਗੇ, ਮਰਦਾਨਿਆ, ਲੈ ਆਹ ਲਾਲ, ਬਾਜ਼ਾਰ ਚਲਿਆ ਜਾ, ਇਸ ਨੂੰ ਵੇਚ ਕੇ ਕੁਝ ਖਾ ਪੀ ਆ, ਨਾਲੇ ਦੇਖੀਂ ਕਿ ਇਸ ਦੀ ਪਛਾਣ ਕਰਨ ਵਾਲਾ ਕੋਈ ਜਵਾਹਰੀ ਸ਼ਹਿਰ ਵਿੱਚ ਹੈ ਕਿ ਨਹੀਂ। ਸੱਤ ਬਚਨ ਦਾਤਾ, ਸੱਤ ਬਚਨ ਦਾਤਾ। ਇਹ ਆਖ ਕੇ ਮਰਦਾਨੇ ਨੇ ਗੁਰੂ ਜੀ ਦੇ ਹੱਥੋਂ ਲਾਲ ਫੜ ਲਿਆ। ਆਪਣੀ ਤਲੀ ਉੱਤੇ ਰੱਖ ਕੇ ਉਹਦੇ ਵੱਲ ਵੇਖਦਾ ਰਿਹਾ। ਲਾਲ ਦੀ ਚਮਕ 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 ਦਮਕ ਨੂੰ ਉਹਦੀਆਂ ਕਮਜ਼ੋਰ ਅੱਖਾਂ ਨਾਲ ਝੱਲ ਅੱਖਾਂ ਨਾਲ ਝੱਲ ਸਕੀਆਂ ਨਾ, ਉਹ ਉਹ ਝੁੰਝਲਾ ਗਈਆਂ। ਮਨ ਹੀ ਮਨ ਮਰਦਾਨਾ ਬਹੁਤ ਖੁਸ਼ ਹੋਇਆ, ਲਾਲ ਲੱਭ ਪਿਆ ਹੈ। ਕਹਿੰਦੇ ਨੇ ਲਾਲ ਦਾ ਮੁੱਲ ਹਜ਼ਾਰਾਂ ਲੱਖਾਂ ਰੁਪਏ ਹੁੰਦਾ ਹੈ। ਜੇ ਕੋਈ ਗਾਹਕ ਮਿਲ ਗਿਆ ਤਾਂ ਬੇੜੇ ਤਰ ਜਾਣਗੇ, ਘਰਦਿਆਂ ਵਾਸਤੇ ਵੀ ਚਾਰ ਛਿੱਲੜ ਜੁੜ ਜਾਣਗੇ। ਇਉਂ ਮਨ ਨੂੰ ਲੱਡੂ ਭੋਰਦਾ ਹੋਇਆ ਮਰਦਾਨਾ ਸ਼ਹਿਰ ਨੂੰ ਤੁਰ ਪਿਆ। ਪਟਨੇ ਸ਼ਹਿਰ ਪੁੱਜਾ। ਪਟਨਾ ਸ਼ਹਿਰ ਗੰਗਾ ਨਦੀ ਦੇ ਕੰਢੇ-ਕੰਢੇ ਬਹੁਤ ਲੰਬਾਈ ਵਿੱਚ ਵਸਿਆ ਹੋਇਆ ਸੀ। ਇੱਕ ਪਾਸਿਓਂ ਵੱਡੇ ਬਾਜ਼ਾਰ ਵਿੱਚ ਦਾਖਲ ਹੋ ਕੇ ਹਰ ਇੱਕ ਹੱਟੀ ਵਾਲੇ ਨੂੰ ਲਾਲ ਦਿਖਾਉਂਦਾ ਗਿਆ। ਸਬਜ਼ੀ ਵੇਚਣ ਵਾਲਿਆਂ, ਪੰਸਾਰਿਆਂ, ਲੁਹਾਰਾਂ, ਤਰਖਾਣਾਂ ਤੇ ਤੇਲੀਆਂ ਤੇ ਘੁਮਿਆਰਾਂ ਨੇ ਆਪੇ ਆਪਣੀ ਸਮਝ ਅਨੁਸਾਰ ਉਸ ਦਾ ਮੁੱਲ ਪਾਇਆ, ਜੋ ਬਹੁਤ ਘੱਟ ਸੀ। ਗੁਰੂ ਜੀ ਦੇ ਹੁਕਮ ਅਨੁਸਾਰ ਮਰਦਾਨੇ ਨੇ ਦਿਲ ਨੂੰ ਨਹੀਂ ਛੱਡਿਆ, ਹੋਰ ਅੱਗੇ ਬਾਜ਼ਾਰ ਵਿੱਚ ਤੁਰਿਆ ਗਿਆ। ਜਵਾਹਰੀਆਂ ਦੀਆਂ ਹੱਟੀਆਂ ਆਈਆਂ। ਪਹਿਲਿਆਂ ਦੋ ਜਵਾਹਰੀਆਂ ਨੇ ਲਾਲ ਦੀ ਕੀਮਤ ਦੋ ਦੋ ਸੌ ਰੁਪਈਆ ਪਾਈ। ਦੋ ਸੌ ਰੁਪਏ ਨੂੰ ਸੁਣ ਕੇ ਮਰਦਾਨੇ ਨੂੰ ਹੌਸਲਾ ਹੋ ਗਿਆ ਕਿ ਸ਼ਾਇਦ ਚੋਖੀ ਰਕਮ ਦੇਣ ਵਾਲਾ ਜਵਾਹਰੀ ਮਿਲ ਜਾਵੇਗਾ। ਅੱਠ ਦਸ ਹੱਟਾਂ ਲੰਘਿਆ ਤਾਂ ਇੱਕ ਜਵਾਹਰੀ ਲਾਲ ਨੇ ਦੇਖਿਆ। ਦੇਖਦੇ ਸਾਰ ਲਾਲ ਨੂੰ ਮੱਥਾ ਟੇਕਿਆ, ਜਿਵੇਂ ਉਹ ਲਾਲ ਕਿਸੇ ਦੇਵਤੇ ਦੀ ਮੂਰਤੀ ਹੁੰਦੀ ਹੈ। ਉਸ ਦੀ ਇਹ ਸ਼ਰਧਾ ਵੇਖ ਕੇ ਮਰਦਾਨਾ ਬਹੁਤ ਹੈਰਾਨ ਹੋਇਆ। ਜਵਾਹਰੀ ਨੇ ਸੌ ਰੁਪਈਆ ਪੇਟੀ ਚੋਂ ਕੱਢਿਆ ਤੇ ਮਰਦਾਨੇ ਨੂੰ ਦਿੱਤਾ, ਨਾਲ ਹੀ ਲਾਲ ਵੀ ਮੋੜ ਦਿੱਤਾ। ਮੈਂ ਤਾਂ ਭਾਈ ਲਾਲ ਨੂੰ ਵੇਚਣ ਵਾਸਤੇ ਆਇਆ, ਦਿਖਾਉਣ ਵਾਸਤੇ ਨਹੀਂ। ਮਰਦਾਨੇ ਨੇ ਜਵਾਹਰੀ ਨੂੰ ਆਖਿਆ, ਹੇ ਭਗਵਾਨ ਦੇ ਬੰਦੇ, ਇਹ ਲਾਲ ਨਹੀਂ ਖਰੀਦ ਸਕਦਾ। ਮੈਂ ਇਹ ਲਾਲ ਨਹੀਂ ਖਰੀਦ ਸਕਦਾ। ਇਸ ਦਾ ਮੁੱਲ ਇੰਨਾ ਬਹੁਤਾ ਹੈ ਕਿ ਦੁਕਾਨ ਦਾ ਸਾਰਾ ਮੁੱਲ ਵੇਚ ਕੇ ਵੀ ਪੂਰਾ ਨਹੀਂ ਹੈ ਹੋ ਸਕੇਗਾ। ਇਹਦੇ ਦੇਖਣ ਦੀ ਭੇਟਾ ਸੌ ਰੁਪਈਆ ਹੈ, ਇਸ ਨੂੰ ਲੈ ਜਾ। ਇਸ ਸ਼ਹਿਰ ਵਿੱਚ ਐਸਾ ਵਪਾਰੀ ਕੋਈ ਨਹੀਂ ਜੋ ਇਸ ਨੂੰ ਖਰੀਦ ਸਕੇ। ਜਵਾਹਰੀ ਦੀ ਜ਼ਬਾਨੋਂ ਇਹ ਬਚਨ ਸੁਣ ਕੇ ਮਰਦਾਨਾ ਦੰਗ ਰਹਿ ਗਿਆ।
ਉਸ ਨੂੰ ਕੁਝ ਨਾ ਔੜੇ ਕਿ ਇਹ ਹੋ ਕੀ ਹੋਰ ਕੀ ਆਖੇ। ਸੋਚ-ਸੋਚ ਕੇ ਮਰਦਾਨੇ ਨੇ ਆਖਿਆ, "ਪੁਰਸ਼ਾ, ਆਪਣਾ ਨਾਮ ਮੈਨੂੰ ਦੱਸ ਕਿ ਮੈਂ ਆਪਣੇ ਮਾਲਕ ਨੂੰ ਜਾ ਕੇ ਦੱਸ ਸਕਾਂ।" "ਮੇਰਾ ਨਾਮ ਸਾਲਸ ਰਾਏ ਹੈ। ਇਹ ਮਾਮੂਲੀ ਜਿਹੀ ਦੁਕਾਨ ਹੈ। ਭਗਵਾਨ ਦੀ ਕਿਰਪਾ ਨਾਲ ਪਰਵਾਰ ਰੋਟੀ ਖਾਈ ਜਾਂਦਾ ਹਾਂ," ਜਵਾਹਰੀ ਨੇ ਉੱਤਰ ਦਿੱਤਾ। ਮਰਦਾਨੇ ਨੇ ਰੁਪਈਆ ਸੌ ਕੰਨੀਂ ਪਵਾਇਆ ਤੇ ਲਾਲ ਨੂੰ ਲੈ ਕੇ ਗੁਰੂ ਜੀ ਵੱਲ ਤੁਰ ਪਿਆ। ਰਾਹ ਵਿੱਚ ਉਹ ਕਈ ਦਲੀਲਾਂ ਕਰਦਾ ਗਿਆ। ਰੱਜ ਕੇ ਮਠਿਆਈ ਖਾਧੀ ਸੀ, ਪ੍ਰਸੰਨ ਚਿੱਤ ਜਾ ਰਿਹਾ ਸੀ। ਜਾਂਦੇ ਹੋਇਆਂ ਸਾਲਸ ਰਾਏ ਨਾਮ ਚੇਤੇ ਕਰਦਾ ਜਾਂਦਾ ਸੀ। ਮਰਦਾਨਾ ਗੁਰੂ ਜੀ ਕੋਲ ਅੱਪੜਿਆ। ਚਰਨਾਂ ਉੱਤੇ ਮੱਥਾ ਟੇਕ ਕੇ ਆਖਣ ਲੱਗਾ, "ਦਾਤਾ, ਮੈਂ ਕੀ ਦੱਸਾਂ, ਕਈ ਤਰ੍ਹਾਂ ਦੇ ਲੋਕ ਵੇਖੇ ਹਨ। ਕੋਈ ਇਸ ਲਾਲ ਦੀ ਕੀਮਤ ਦੋ ਮੂਲੀਆਂ, ਕੋਈ ਚਾਰ ਸੇਰ ਆਟਾ, ਕੋਈ ਤਿੰਨ ਸੇਰ ਬਦਾਮ। ਕੁਝ ਜਵਾਹਰੀਆਂ ਨੇ ਦੋ-ਦੋ ਸੌ ਰੁਪਈਏ ਮੁੱਲ ਪਾਇਆ ਸੀ, ਪਰ ਇੱਕ ਸਾਲਸ ਰਾਏ ਨਾਮ ਦੇ ਜਵਾਹਰੀ ਹੈ, ਉਸ ਨੇ ਸੌ ਰੁਪਈਆ ਸਿਰਫ਼ ਲਾਲ ਦੇ ਵੇਖਣ ਦੀ ਭੇਟਾ ਦਿੱਤੀ ਹੈ। ਇਸ ਦਾ ਮੁੱਲ ਜਿੰਨੀ ਰਕਮ ਉਹ ਆਖਦਾ ਏ, ਉਸ ਕੋਲ ਨਹੀਂ ਹੈ। ਮੈਂ ਸੌ ਰੁਪਈਆ ਵੀ ਲੈ ਆਇਆ ਹਾਂ, ਲਾਲ ਵੀ ਮੋੜ ਲਿਆਇਆ ਹਾਂ। ਅੱਠਾਂ ਆਨਿਆਂ ਦੀ ਮਠਿਆਈ ਖਰੀਦੀ, ਰੱਜ ਕੇ ਖਾ ਆਇਆ ਹਾਂ ਤੇ ਨਾਲੇ ਰਾਤ ਰਾਤ ਵਾਸਤੇ ਪੱਲੇ ਬੰਨ੍ਹ ਲੈ ਆਇਆ ਹਾਂ।" ਮਰਦਾਨੇ ਦਾ ਬਿਆਨ ਸੁਣ ਕੇ ਗੁਰੂ ਜੀ ਮੁਸਕਰਾ ਪਏ। ਮਿੱਠੀ ਹਾਸੀ ਹੱਸਣ ਪਿੱਛੋਂ ਉਹਨਾਂ ਨੇ ਬਚਨ ਕੀਤਾ, "ਮਰਦਾਨਿਆ, ਦੇਖਿਆ ਈ ਗੁਣ ਦੀ ਤੇ ਚੀਜ਼ ਦੀ ਸਹੀ ਕਦਰ ਕਰਨ ਵਾਲਾ ਕੋਈ ਵਿਰਲਾ ਹੈ। ਸਾਲਸ ਰਾਏ ਨੂੰ ਬਾਕੀ ਰੁਪਏ ਮੋੜ ਆ, ਆਪਾਂ ਰੁਪਏ ਕੀ ਕਰਨੇ ਹਨ? ਉਹ ਸਿਆਣਾ ਪੁਰਸ਼ ਹੈ, ਉਹ ਸੱਤ ਕਰਤਾਰ ਨੂੰ ਜਾਣ ਸਕਦਾ ਹੈ।" ਭਾਵੇਂ ਮਰਦਾਨੇ ਦਾ ਚਿੱਤ ਨਹੀਂ ਸੀ ਕਰਦਾ ਕਿ ਉਹ ਕੰਨੀਂ ਬੰਨ੍ਹੀ ਹੋਈ ਮਾਇਆ ਸਾਲਸ ਰਾਏ ਨੂੰ ਮੋੜ ਆਵੇ, ਪਰ ਗੁਰੂ ਜੀ ਨੇ ਆਖਿਆ, ਗੁਰੂ ਜੀ ਦੀ ਆਗਿਆ ਦਾ ਪਾਲਨ ਕਰਨਾ ਪਿਆ। ਜਿਸ ਰਾਹ ਆਇਆ ਸੀ, ਗਰਮ ਪੈਰ ਉਸੇ ਰਾਹ ਮੁੜ ਪਟਨਾ ਸ਼ਹਿਰ ਵੱਲ ਨੱਠ ਉੱਠਿਆ। ਸਾਲਸ ਰਾਏ ਦੀ ਦੁਕਾਨ ਉੱਤੇ ਪਹੁੰਚ ਕੇ ਸਾਹ ਲਿਆ, "ਪੁਰਸ਼ਾ, ਆ ਮਾਇਆ ਰੱਖ ਲੈ, ਮੇਰਾ ਮਾਲਕ ਨਹੀਂ ਰੱਖਦਾ। ਉਹ ਆਖਦਾ ਏ ਕਿ ਅਸੀਂ ਸਾਧ ਲੋਕ ਹਾਂ, ਮਾਇਆ ਕੀ ਕਰਨੀ ਹੈ?" ਮਰਦਾਨੇ ਨੇ ਸਾਲਸ ਰਾਏ ਦੇ ਸਾਹਮਣੇ ਚਾਂਦੀ ਦੇ ਰੁਪਈਆਂ ਨੂੰ ਢੇਰੀ ਕਰਦਿਆਂ ਹੋਇਆਂ ਆਖਿਆ, "ਤੇਰਾ ਮਾਲਕ ਸਾਧੂ ਹੈ?" ਸਾਲਸ ਰਾਏ ਨੇ ਹੈਰਾਨ ਹੋ ਕੇ ਪੁੱਛਿਆ। "ਹਾਂ ਜੀ," ਮਰਦਾਨੇ ਨੇ ਉੱਤਰ ਦਿੱਤਾ। "ਕੀ ਨਾਮ ਤੇ ਕੀ ਭੇਸ ਹੈ?" "ਨਾਨਕ ਨਿਰੰਕਾਰੀ, ਨਾਮ ਤੇ ਭੇਸ ਮੈਂ ਨਹੀਂ ਦੱਸ ਸਕਦਾ, ਮੈਨੂੰ ਗਿਆਨ ਹੀ ਨਹੀਂ। ਹੇ ਪੁਰਸ਼ਾ, ਮੈਨੂੰ ਆਪਣੇ ਨਾਨਕ ਕੋਲ ਲੈ ਚੱਲ, ਮੈਂ ਦਰਸ਼ਨ ਕਰਨੇ ਨੇ।" ਸਾਲਸ ਰਾਏ ਨੇ ਮਰਦਾਨੇ ਅੱਗੇ ਤਰਲਾ ਕੀਤਾ, "ਜਦੋਂ ਤੁਸੀਂ ਪਹਿਲੇ ਆਏ ਸੀ, ਤਦੋਂ ਭੁੱਲ ਕੀਤੀ ਤਾਂ ਨਾਮ ਪਤਾ ਪੁੱਛਿਆ ਅਤੇ ਨਾ ਹੀ ਉੱਠ ਕੇ ਨਾਲ ਤੁਰਿਆ। ਪਰ ਹਿਰਦੇ ਵਿੱਚ ਇੱਛਾ ਹੋ ਗਈ ਹੈ, ਜਿਸ ਕੋਲ ਸ਼੍ਰੋਮਣੀ ਲਾਲ ਹੈ, ਉਸ ਨੂੰ ਜ਼ਰੂਰ ਮਿਲਣਾ ਚਾਹੀਏ। ਮੇਰੇ ਧੰਨ ਭਾਗ, ਭਗਵਾਨ ਦੀ ਦਿਆਲਤਾ ਤੇ ਜੋ ਆਪ ਮੁੜ ਆਏ। ਖੁਸ਼ੀ ਨਾਲ ਸਾਥ ਚੱਲੋ। ਮੇਰਾ ਮਾਲਕ ਹਰ ਪੁਰਸ਼ ਨੂੰ ਖੁਸ਼ ਹੋ ਕੇ ਮਿਲਦਾ ਹੈ," ਮਰਦਾਨੇ ਨੇ ਉੱਤਰ ਦਿੱਤਾ। ਸਾਲਸ ਰਾਏ ਨੇ ਹੱਟੀ ਵਧਾਈ, ਦਰਵਾਜ਼ੇ ਨੂੰ ਜੰਦਰੇ ਮਾਰ ਕੇ ਮਰਦਾਨੇ ਦੇ ਸਾਥ ਹੋ ਤੁਰਿਆ। ਬਚਨ ਬਿਲਾਸ ਕਰਦੇ ਹੋਏ ਗੁਰੂ ਜੀ ਪਾਸ ਆ ਗਏ। ਸਾਲਸ ਰਾਏ ਨੇ ਡੰਡੌਤ ਹੋ ਕੇ ਗੁਰੂ ਜੀ ਦੇ ਚਰਨ ਕਮਲਾਂ ਉੱਪਰ ਸਿਰ ਰੱਖ ਮੱਥਾ ਟੇਕਿਆ। ਚਰਨ ਧੂੜ ਚੁੱਕ ਕੇ ਅੱਖਾਂ ਤੇ ਮੱਥੇ ਨੂੰ ਲਾਈ। "ਪੁਰਸ਼ਾ, ਕਹੋ ਸਤ ਕਰਤਾਰ, ਸਤ ਕਰਤਾਰ।" ਗੁਰੂ ਜੀ ਨੇ ਸਾਲਸ ਰਾਏ ਦੇ ਸਿਰ ਨੂੰ ਹੱਥ ਲਾਉਂਦਿਆਂ ਹੋਇਆਂ ਸੁਭਾਵਿਕ ਬਚਨ ਕੀਤਾ। ਗੁਰੂ ਜੀ ਦੇ ਹੱਥਾਂ ਤੇ ਚਰਨਾਂ ਦੀ ਛੋਹ ਪ੍ਰਾਪਤ ਹੋਣ ਦੀ ਢਿੱਲ ਸੀ। ਸਾਲਸ ਰਾਏ ਨਿਹਾਲ ਹੋ ਗਿਆ।
ਉਸਨੇ ਅੱਗੋਂ ਆਖਿਆ, "ਸਤ ਕਰਤਾਰ, ਸਤ ਕਰਤਾਰ।" ਉੱਠ ਕੇ ਬੈਠ ਗਿਆ। ਗੁਰੂ ਜੀ ਦੇ ਲਿਬਾਸ ਵੱਲ ਝਾਤੀ ਮਾਰੀ, ਹੈਰਾਨ ਹੋਇਆ। ਜਦੋਂ ਚਿਹਰੇ ਵੱਲ ਤੱਕਿਆ, ਇਲਾਹੀ ਨੂਰ ਦੀ ਝਲਕ ਨਾ ਸਹਿ ਸਕਿਆ। ਨੈਣ ਮੁੰਦੇ ਗਏ, ਸਾਰਾ ਤਨ ਲਰਜ਼ਿਆ। ਗਿਆਨ ਦੇ ਦੀਵੇ ਹਿਰਦੇ ਤੇ ਦਿਮਾਗ ਵਿੱਚ ਬਲ ਪਏ। ਕੋਟ ਜਨਮ ਤੇ ਕੋਟ ਬ੍ਰਹਮੰਡ ਦਾ ਗਿਆਨ ਹੋ ਗਿਆ। ਸਾਲਸ ਰਾਏ ਦਾ ਜੀਵਨ ਪਲਟ ਗਿਆ। ਉਹ ਸੱਤ ਦਾ ਜੁਹਾਰੀ ਹੋ ਗਿਆ। ਢੂੰਡ ਦੀ ਭੁੱਖੀ ਆਤਮਾ ਤ੍ਰਿਪਤ ਹੋ ਗਈ। ਉਸ ਨੂੰ ਸੰਤੋਖ ਆ ਗਿਆ। ਦੋਵੇਂ ਹੱਥ ਜੋੜ ਕੇ ਨਿਮਰਤਾ ਨਾਲ ਪ੍ਰਾਰਥਨਾ ਕੀਤੀ। ਪ੍ਰਾਰਥਨਾ ਕਰਨ ਵੇਲੇ ਨੈਣ ਸੰਜਲ ਸਨ, ਜਿਵੇਂ ਲੰਮੇ ਵਿਛੋੜੇ ਦੇ ਪਿੱਛੋਂ ਆਪਣੇ ਭਗਤ ਨਾਲ ਮਿਲਣ ਲਈ ਪਤੀਵਰਤਾ ਇਸਤਰੀ ਨੈਣ ਭਰ ਲੈਂਦੀ ਹੈ। ਅੱਖਾਂ ਵਿੱਚ ਉਸ ਦੀ ਖੁਸ਼ੀ ਦਾ ਜਲ ਹੁੰਦਾ ਹੈ। ਹਾਂ ਦਾਤਾ ਜਗਤ ਪਾਪ ਰਹਿਤ ਗਿਆਨ ਦੇ ਭੰਡਾਰੇ ਸੱਚੇ ਸਤਿਗੁਰੂ ਦੇ ਸਾਲਸ ਰਾਏ ਨੇ ਐਂ ਪ੍ਰਾਰਥਨਾ ਕੀਤੀ, ਹੇ ਪ੍ਰਭੂ, ਮੈਂ ਕਲਯੁਗ ਦਾ ਜੀਵ ਪਾਪੀ ਬੰਦਾ ਹਾਂ, ਮੇਰੇ ਉੱਤੇ ਤਰਸ ਕਰੋ, ਤਰਸ ਕਰੋ, ਦਇਆ ਕਰੋ। ਭਵ ਸਾਗਰ ਤੋਂ ਸੁਖੈਨ ਪਾਰ ਹੋਣ ਦਾ ਸਾਧਨ ਦੱਸੋ। ਮੈਂ ਗਿਆਨੀ ਦੀ ਸੂਝ ਹੋਵੇ। ਗੁਰੂ ਮਹਾਰਾਜ ਜੀ ਬਚਨ ਕੀਤਾ, ਸਾਲਸ ਰਾਏ, ਤੇਰੇ ਉੱਤੇ ਤਾਂ ਪਹਿਲਾਂ ਹੀ ਕਰਤਾਰ ਦੀ ਮਿਹਰ ਹੈ। ਮਨੁੱਖ ਜਨਮ ਦੀ ਕੀਮਤ ਨੂੰ ਜਾਣਦਾ ਹੈ। ਸਤਿਨਾਮ ਸਤ ਕਰਤਾਰ ਦਾ ਨਾਮ ਜਪਿਆ ਕਰ। ਧਰਮ ਦੀ ਕਿਰਤ ਕਰਨੀ, ਹਰ ਪ੍ਰਾਣੀ ਮਾਤਰ ਦੀ ਸੇਵਾ ਕਰਨੀ, ਨੰਗੇ ਨੂੰ ਕੱਪੜਾ ਤੇ ਭੁੱਖੇ ਨੂੰ ਰੋਟੀ ਦੇਣੀ ਤੇ ਸੱਤ ਦਾ ਉਪਦੇਸ਼ ਕਰਨਾ ਤੇਰਾ ਪਰਮ ਧਰਮ ਹੋਣਾ ਚਾਹੀਦਾ ਹੈ। ਸਰਬ ਸ਼ਕਤੀਮਾਨ ਕਰਤਾਰ ਹਰ ਥਾਂ ਵਸਦਾ ਹੈ। ਪਸ਼ੂ, ਪੰਛੀ, ਧਰਤੀ, ਜਲ, ਆਕਾਸ਼ ਦਾ ਪੜਾਲ ਉਸ ਕਰਤਾਰ ਦੀ ਲੀਲਾ ਹੈ। ਭਰਮਾਂ ਤੇ ਪਖੰਡਾਂ ਵਿੱਚ ਜੀਵਨ ਦਾ ਸਮਾਂ ਨਹੀਂ ਗਵਾਉਣਾ ਚਾਹੀਏ।
ਭਵ ਸਾਗਰ ਤੋਂ ਪਾਰ ਹੋਣ ਦੇ ਸਾਧਨ ਦੱਸਦਿਆਂ ਹੋਇਆਂ ਗੁਰੂ ਜੀ ਨੇ ਬਾਣੀ ਉਚਾਰੀ। ਇਸ ਦਾ ਮਾਧਿਅਮ ਜਿਵੇਂ ਬੇੜੀ ਵਿੱਚ ਭਾਰੀ ਪੱਥਰ ਰੱਖੇ ਜਾਣ ਤੇ ਉਹ ਡੁੱਬ ਜਾਂਦੀ ਹੈ, ਤਿਵੇਂ ਮਨੁੱਖ ਨੂੰ ਭਵ ਸਾਗਰ ਵਿੱਚ ਡੋਬਣ ਵਾਲੀ ਇੱਕ ਚੀਜ਼ ਹੈ ਮੋਹ। ਮੋਹ ਦੇ ਸੰਗਲਾਂ ਨਾਲ ਜਕੜਿਆ ਹੋਇਆ ਜੀਵ ਕਰਤੇ ਨੂੰ ਭੁੱਲ ਜਾਂਦਾ ਹੈ ਤੇ ਕਰਤੇ ਦੀਆਂ ਬਣਾਈਆਂ ਝੂਠੀਆਂ ਚੀਜ਼ਾਂ ਨਾਲ ਪਿਆਰ ਲੱਗ ਪਿਆਰ ਕਰਨ ਲੱਗ ਪੈਂਦਾ ਹੈ। ਗੁਰੂ ਜੀ ਫਰਮਾਉਂਦੇ ਹਨ, ਜੋ ਪਰਿਵਾਰ ਨਾਲ ਮੋਹ ਕਰਦੇ ਹਨ, ਉਹ ਆਪਣੇ ਮੂੰਹ ਉੱਤੇ ਕਾਲਖ ਲਾਉਂਦੇ ਹਨ। ਇਸ ਵਾਸਤੇ ਬੁਰਾਈਆਂ ਵਿਕਾਰਾਂ ਦੇ ਤਾਂਤੂ ਮੋਹ ਨੂੰ ਛੱਡੋ। ਹੇ ਬਹਾਦਰ ਪੁਰਸ਼ੋ, ਮੋਹ ਤੇ ਭਰਮ ਅਗਿਆਨਤਾ ਦਾ ਤਿਆਗ ਕਰੋ। ਜਿਹੜਾ ਸੱਚਾ ਨਾਮ ਹਰ ਚੀਜ਼ ਤੇ ਜੀਵ ਵਿੱਚ ਜੀਵਨ ਰੂਪ ਹੋ ਕੇ ਵਸ ਰਿਹਾ ਹੈ, ਉਸ ਦਾ ਸਿਮਰਨ ਕਰੋ। ਜਦੋਂ ਸੱਚੇ ਨਾਮ ਦਾ ਸਿਮਰਨ ਕਰੋਗੇ, ਤਦੋਂ ਬੁੱਧੀ ਦਾ ਰੋਣਾ ਮਿਟ ਜਾਵੇਗਾ। ਜਿਨ੍ਹਾਂ ਨੌ ਨਿਧੀਆਂ ਤੇ ਬਾਰਾਂ ਸਿੱਧੀਆਂ ਨੂੰ ਭਾਲਦੇ ਜੇ, ਉਹ ਘਰੇ ਹੀ ਹਾਸਲ ਕਰ ਲਵੋ। ਹੇ ਸਾਲਸ ਰਾਏ, ਇਹ ਸੰਸਾਰ ਮੋਹ ਵਿੱਚ ਡੁੱਬਿਆ ਹੋਇਆ ਹੈ। ਕੋਈ ਗੁਰਮੁਖ ਗੁਰੂ ਦੀ ਮੱਤ ਲੈਣ ਵਾਲਾ ਹੈ, ਭਵ ਸਾਗਰ ਚੋਂ ਪਾਰ ਹੋ ਸਕਦਾ ਹੈ। ਜਿਹੜਾ ਮੋਹ ਪਿੱਛੇ ਲੱਗਦਾ ਹੈ, ਉਸ ਦਾ ਆਵਾਗੌਣ ਨਹੀਂ ਮਿਟਦਾ। ਉਹ ਕਈ ਜਨਮ ਕੀੜੇ ਮਕੌੜੇ ਤੇ ਪੰਛੀ ਪਸ਼ੂ ਬਣਦਾ ਰਹਿੰਦਾ ਹੈ। ਮੋਹ ਦਾ ਸ਼ਿਕਾਰ ਹੋਇਆ ਜੀਵ ਦੇ ਜਮਾਂ ਕੋਲ ਜਾ ਕੇ ਦੁੱਖ ਸਹਿੰਦਾ ਤੇ ਦੁਖੀ ਹੋ ਕੇ ਕੁਰਲਾਉਂਦਾ ਤੇ ਪਛਤਾਉਂਦਾ ਹੈ। ਮੋਹ ਤੋਂ ਛੁਟਕਾਰਾ ਪਾਉਣ ਦਾ ਇਹੋ ਵੱਡਾ ਵਸੀਲਾ ਹੈ, ਗੁਰੂ ਕੋਲੋਂ ਸਿੱਖਿਆ ਦੀਖਿਆ ਲੈ ਕੇ ਸਿਮਰਨ ਤੇ ਤਪ ਕਰੋ। ਜਿੰਨਾ ਚਿਰ ਮੋਹ ਪਿੱਛਾ ਨਹੀਂ ਛੱਡਦਾ, ਓਨਾ ਚਿਰ ਵਾਹਿਗੁਰੂ ਦੇ ਚਰਨਾਂ ਵਿੱਚ ਨਿਵਾਸ ਨਹੀਂ ਹੋ ਸਕਦਾ। ਗੁਰੂ ਜੀ ਦੀ ਮਿਹਰ ਹੋਵੇ ਤਾਂ ਮੋਹ ਦੂਰ ਹੋ ਜਾਂਦਾ ਹੈ। ਗੁਰੂ ਜੀ ਆਖਦੇ ਹਨ, ਫਿਰ ਹਰੀ ਪਰਮਾਤਮਾ ਨਾਲ ਜੀਵ ਇੱਕ ਰੂਪ ਹੋ ਜਾਂਦਾ ਹੈ। ਇਹ ਉਪਦੇਸ਼ ਸੁਣ ਕੇ ਸਾਲਸ ਰਾਏ ਦੇ ਕਪਾਟ ਖੁੱਲ੍ਹ ਗਏ, ਭਰਮ ਦਾ ਨਾਸ ਹੋ ਗਿਆ। ਬੇਨਤੀ ਕਰਕੇ ਗੁਰੂ ਜੀ ਨੇ ਮਰਦਾਨੇ ਨੂੰ ਆਪਣੇ ਗ੍ਰਹਿ ਵਿਖੇ ਲੈ ਗਿਆ।
ਗੁਰੂ ਜੀ ਤੇ ਮਰਦਾਨੇ ਨੂੰ ਆਪਣੇ ਗ੍ਰਹਿ ਵਿਖੇ ਲੈ ਗਿਆ। ਸਾਰੇ ਪਰਿਵਾਰ ਨੇ ਗੁਰੂ ਜੀ ਪਾਸੋਂ ਸਤ ਕਰਤਾਰ, ਸਤ ਕਰਤਾਰ ਤੇ ਵਾਹਿਗੁਰੂ ਲੀਲਾ ਦਾ ਗਿਆਨ ਸੁਣਿਆ ਤੇ ਗੁਰੂ ਜੀ ਦੇ ਸਿੱਖ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।